ਪਿੰਡ ਸੱਖੋਵਾਲ ਵਿਖੇ ਬਾਬਾ ਲੱਧਾ ਜੀ ਦੇ ਅਸਥਾਨ ਤੇ ਮੁੱਖ ਸੇਵਾਦਾਰ ਦੀ ਲਾਸ਼ ਖੂਹ ਵਿੱਚੋਂ ਮਿਲੀ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਨਜ਼ਦੀਕੀ ਪਿੰਡ ਸੱਖੋਵਾਲ ਵਿਖੇ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਅਨੰਨ ਸੇਵਕ ਬਾਬਾ ਲੱਧਾ ਜੀ ਦੇ ਸਥਾਨ ਤੇ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਬਾਬਾ ਰਿਸ਼ੀ ਰਾਮ 85 ਸਾਲ ਮ੍ਰਿਤਕ ਦੇਹ ਨਜ਼ਦੀਕੀ ਖੂਹ ਵਿੱਚੋਂ ਮਿਲਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਮੌਕੇ ਤੇ ਇਲਾਕੇ ਦੇ ਲੋਕ ਵੱਡੀ ਗਿਣਤੀ ਵਿੱਚ ਪਹੁੰਚ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਦੁਮਨ ਕੁਮਾਰ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਅਨੰਨ ਸੇਵਕ ਬਾਬਾ ਲੱਧਾ ਜੀ ਦੀ ਕੁਪਾ ਸਾਹਿਬ ਦੀ ਜਗ੍ਹਾ ਬਣੀ ਹੋਈ ਹੈ, ਜੋ ਕਿ ਇਸ ਜਗ੍ਹਾ ਤੇ ਭਾਈ ਰਿਸ਼ੀ ਰਾਮ ਪੁੱਤਰ ਕੇ ਰਾਮ ਵਾਸੀ ਪਿੰਡ ਕਨਕਨ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ, ਕਰੀਬ ਇਸ ਜਗ੍ਹਾ ਤੇ 60 ਸਾਲਾਂ ਤੋਂ ਸੇਵਾ ਨਿਭਾ ਰਹੇ ਸਨ। ਇੱਥੇ ਹੀ ਦਿਨ ਰਾਤ ਰਹਿੰਦੇ ਸਨ।
ਹਾਂਜੀ, ਮੇਰਾ ਨਾਮ ਅਸ਼ੋਕ ਕੁਮਾਰ ਜੀ। ਇਹ ਸਾਡਾ ਪਿੰਡ ਤਾਂ ਟਾਂਡੇ ਲੱਗ ਗਿਆ ਜੀ। ਸਾਡੇ ਪਿੰਡ ਤੋਂ ਹੀ ਸੇਵਕ ਜਿਹੜੇ ਇੱਥੇ ਕੰਮ ਕਰਦੇ ਸੀ, ਇੱਥੇ ਬਾਬਾ ਜੀ ਦੇ ਸੇਵਕ ਸੀਗੇ। ਇਹ ਸਾਡੀ 18ਵੀਂ ਪੀੜ੍ਹੀ ਵੀ ਚੱਲਦੀ ਬਾਬਾ ਪ੍ਰਦੁਮਨ ਕੁਮਾਰ ਜੀ ਹੁਣਾਂ ਦੀ। ਇਹ ਸਾਡੇ ਇੱਥੇ 60 ਸਾਲ ਤੋਂ ਲਗਾਤਾਰ ਸੇਵਾ ਕਰ ਰਹੇ ਇੱਥੇ ਆ ਕੇ ਜੀ। ਇਹ ਰੋਜ਼ ਹੀ ਜਿੱਦਾਂ ਕਿਤੇ ਡੇਲੀ ਕਿਤੇ ਬਾਹਰ ਲੰਗਰ ਛਕਣ ਜਾਂਦੇ ਕਿਸੇ ਪਿੰਡ ਦੇ ਵਿੱਚ। ਰਾਤੀ ਵੀ ਜਦੋਂ ਦੇਖਿਆ, ਪਰਸੋਂ ਵੀ ਦੇਖਿਆ, ਪਰਸੋਂ ਤੋਂ ਗੁੰਮ ਸੀਗੇ। ਕੱਲ੍ਹ ਫੇਰ ਬਾਬਾ ਜੀ ਦੇ ਸਾਡੇ ਪਿੰਡੋਂ ਸੇਵਕ ਆਏ ਸੀ, ਉਹਨਾਂ ਨੇ ਦਰਸ਼ਨ ਕਰਨੇ ਸੀ ਉਹ ਗੁਰਦੁਆਰਾ ਸਾਹਿਬ ਦੇ, ਬਾਬਾ ਲੱਧਾ ਜੀ ਦਾ ਗੁਰਦੁਆਰਾ ਸਾਹਿਬ ਆ, ਜਿੱਥੇ ਇਹ ਸੇਵਾ ਕਰਦੇ ਆ। ਤੇ ਇਹਨਾਂ ਨਾਲ ਰਾਤ ਕੋਈ ਹਾਦਸਾ ਹੋਇਆ ਵੀ ਸ਼ੱਕੀ ਹਾਲਤ 'ਚ ਸਾਨੂੰ ਇਹ ਆ ਵੀ ਕਿਸੇ ਨੇ ਇਹਨਾਂ ਨੂੰ ਮਾਰ ਕੇ ਤੇ ਖੂਹੀ ਦੇ ਵਿੱਚ ਸੁੱਟ ਦਿੱਤਾ ਗਿਆ ਆ। ਇਹਨਾਂ ਦੀ ਉਮਰ ਲਗਭਗ 80 ਸਾਲ ਹੈਗਾ ਹੈ, ਰਿਸ਼ੀ ਰਾਮ ਜੀ ਇਹਨਾਂ ਦੀ ਉਮਰ 80 ਤੋਂ 85 ਸਾਲ ਦੇ ਲਗਭਗ ਹੈਗੇ ਆ। ਇਹਨਾਂ ਦਾ ਰਿਸ਼ੀ ਰਾਮ, ਰਿਸ਼ੀ ਰਾਮ। ਸਾਨੂੰ ਵੀ ਪਿੰਡ ਵਾਲਿਆਂ ਨੇ ਜਿੱਦਾਂ ਗਰੁੱਪ 'ਚ ਪਾਇਆ ਵੀ ਬਾਬਾ ਜੀ ਲੱਭਦੇ ਨਹੀਂ ਪਏ। ਅਸੀਂ ਵੀ ਸਾਡੇ ਸੰਤਾਂ ਨੇ ਜਿਹੜੇ 18ਵੀਂ ਪੀੜ੍ਹੀ ਦੇ ਬਾਬਾ ਪ੍ਰਦੁਮਨ ਕੁਮਾਰ ਜੀ ਆ, ਉਹਨਾਂ ਨੇ ਵੀ ਵਾਹਵਾ ਖੋਜ ਕੀਤੀ। ਤੇ ਕੱਲ੍ਹ ਫੇਰ ਜਿੱਦਾਂ ਆਏ ਸੀ ਇੱਥੇ ਮੱਥਾ ਟੇਕਣ, ਸੀ ਕਿ ਅੱਗੇ ਵੀ ਕਿਤੇ ਚੱਲ ਜਾਂਦੇ ਆ ਇਹੋ, ਵੀ ਸ਼ਾਇਦ ਕਿਤੇ ਗਏ ਹੋਣਗੇ। ਬਟ ਸਵੇਰੇ ਸਾਨੂੰ ਪਤਾ ਲੱਗਾ ਤੇ 7 ਕੁ ਵਜੇ ਸਾਡੇ ਪਿੰਡੋਂ ਸੰਗਤ ਇੱਥੇ ਆਈ ਸੀਗੀ। ਉਹਨਾਂ ਨੇ ਆ ਕੇ ਦੇਖਿਆ ਤੇ ਪਿੰਡ ਵਾਲਿਆਂ ਨੇ ਫਿਰ ਗਰੁੱਪ 'ਚ ਪਾਤਾ ਤੇ ਆਪਾਂ ਚੱਲੇ ਸੀ ਪੁਲਿਸ ਨੂੰ ਸੂਚਨਾ ਦੇਣ। ਪੁਲਿਸ ਨੂੰ ਸੂਚਨਾ ਦੇਣ ਰਸਤੇ 'ਚ ਹੀ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਖੂਹੀ ਵਿੱਚੋਂ ਡੈੱਡ ਬੋਡੀ ਮਿਲੀ ਆ। ਪੁਲਿਸ ਪ੍ਰਸ਼ਾਸਨ ਵੀ ਸਾਰਾ ਆਇਆ ਹੋਇਆ ਸੀਗਾ। ਹਾਂਜੀ, ਕੰਪਲੀਟ ਕੀਤੀ ਹੋਈ ਸੀਗੀ ਜੀ।
ਮੇਰਾ ਨਾਮ ਵਿਕਾਸ ਜੀ।
ਸਰ, ਕਿਹੜੀ ਜਗ੍ਹਾ ਤੇ ਘਟਨਾ ਹੋਈ, ਕੀ ਘਟਨਾ ਹੋਈ?
ਇਹ ਪਿੰਡ ਸੱਖੋਵਾਲ ਦੀ ਘਟਨਾ ਜੀ, ਗੁਰਦੁਆਰਾ ਕੁੱਪਾ ਸਾਹਿਬ ਦੀ। ਅੱਜ ਸਵੇਰੇ ਅਸੀਂ ਆਏ, ਸਾਨੂੰ ਕੱਲ੍ਹ ਤੋਂ ਪਤਾ ਚੱਲਿਆ ਸੀ ਕਿ ਬਾਬਾ ਜੀ ਮਿਲ ਨਹੀਂ ਰਹੇ, ਰਿਖੀ ਰਾਮ ਜੀ। ਤੇ ਅੱਜ ਸਵੇਰੇ ਜਦੋਂ ਅਸੀਂ ਆਏ ਆ ਤੇ ਛਾਣਬੀਨ ਕੀਤੀ ਆਲੇ ਦੁਆਲੇ ਖੇਤਾਂ ਦੇ ਵਿੱਚ ਛਾਣਬੀਨ ਕੀਤੀ ਤੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਪਿੱਛੇ ਖੂਹੀ ਸੀਗੀ, ਖੂਹੀ ਦੇ ਵਿੱਚ ਜਿਹੜੀ ਬੋਡੀ ਮਿਲੀ ਸਾਨੂੰ ਸਵੇਰੇ 10 ਕੁ ਵਜੇ ਦੇ ਕਰੀਬ। ਕੰਪਲੇਂਟ ਕਰਤੀ ਸੀ, ਹਾਂਜੀ, ਪੁਲਿਸ ਸਟੇਸ਼ਨ ਘੁਮਾਣ।
ਹਾਂਜੀ, ਇਹ ਤਕਰੀਬਨ 60-65 ਸਾਲ ਤੋਂ ਇੱਥੇ ਰਹਿ ਰਹੇ ਸੀਗੇ, ਸੇਵਾਦਾਰ ਸੀਗੇ, ਮੇਨ ਇੱਥੇ ਰਹਿ ਰਹੇ ਸੀ। ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਦੇਖੋ ਇਹਦਾ ਜਿਹੜਾ ਇਨਸਾਫ ਮਿਲਣਾ ਚਾਹੀਦਾ ਤੇ ਜੋ ਵੀ ਗੁਨੇਗਾਰ ਆ ਉਹਨਾਂ ਨੂੰ।
ਤੁਹਾਨੂੰ ਕੀ ਲੱਗਦਾ ਜਿਹੜੀ ਸ਼ੱਕੀ ਹਾਲਤ 'ਚ ਮੌਤ ਹੋਈ, ਕਿਹਦੇ ਤੇ ਤੁਹਾਨੂੰ ਸ਼ੱਕ ਹੈ?
ਇਹ ਤਾਂ ਵੇਖੋ ਜੀ, ਇਲਾਕੇ ਦੇ ਲੋਕ ਜਾਂ ਜਿਨ੍ਹਾਂ ਨੂੰ ਜ਼ਿਆਦਾ ਪਤਾ। ਹਾਂ, ਨਹੀਂ, ਕੈਮਰੇ ਨਹੀਂ ਜੀ ਲੱਗੇ ਉੱਥੇ।